ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਵਾਲੀ ਵੀਡੀਓ ਬਹੁਤ ਹੀ ਉਹਨਾਂ ਵਾਸਤੇ ਹੈਲਪਫੁੱਲ ਹੈ ਜਿਨ੍ਹਾਂ ਦੇ ਮੋਢੇ ਵਗੈਰਾ ਦਰਦ ਕਰਦੇ ਨੇ। ਤੇ ਇੱਕ ਤੁਸੀਂ ਬੋਟਲ ਲੈ ਲੈਣੀ ਹੈ ਪਾਣੀ ਦੀ ਤੇ ਇਸ ਤਰੀਕੇ ਨਾਲ ਤੁਸੀਂ ਹੱਥ 'ਚ ਫੜ ਕੇ ਰੋਟੇਟ ਕਰੀ ਜਾਣੀ ਹੈ ਤੇ ਇਹਦੇ ਨਾਲ ਤੁਹਾਡਾ ਮੋਢਿਆਂ ਦਾ ਦਰਦ ਜਿਹੜਾ ਉਹ ਦੂਰ ਹੋ ਜਾਏਗਾ। ਐਕਸਰਸਾਈਜ਼ ਤੁਸੀਂ ਡੇਲੀ ਇਹਨੂੰ 50 ਟਾਈਮ ਕਰੋ। ਤੇ ਨੈਕਸਟ ਵਨ ਅਸੀਂ ਬਣਾ ਰਹੇ ਹਾਂ ਜੀ ਅੱਜ ਇੱਕ ਆਰਗੇਨਾਈਜ਼। ਜਿੱਦਾਂ ਆਪਾਂ ਜੁੱਤੀਆਂ ਵਗੈਰਾ ਆਪਣਾ ਸ਼ੂ ਰੈਕ 'ਚ ਰੱਖਦੇ ਹਾਂ ਤਾਂ ਮੋਸਟਲੀ ਆਪਾਂ ਡੱਬਿਆਂ ਦੇ ਵਿੱਚ ਰੱਖਦੇ ਹਾਂ, ਡੱਬੇ ਸਾਨੂੰ ਸਾਹਮਣੇ ਪੈਂਦੇ ਆ ਤੇ ਡੱਬਿਆਂ ਦੇ ਵਿੱਚ ਆਪਾਂ ਰੱਖਦੇ ਹਾਂ ਤੇ ਫਿਰ ਡੱਬੇ ਨਾਲ ਜੁੱਤੀਆਂ ਜਿਹੜੀਆਂ ਉੱਥੇ ਬਹੁਤ ਘੱਟ ਆਉਂਦੀਆਂ ਨੇ, ਸਪੇਸ ਜ਼ਿਆਦਾ ਡੱਬੇ ਜਿਹੜੇ ਉਹ ਲੈਂਦੇ ਨੇ। ਤੇ ਇਸ ਤਰੀਕੇ ਨਾਲ ਤੁਹਾਡੇ ਕੋਲ ਕੋਈ ਵੀ ਜਿਹੜਾ ਫਾਲਤੂ ਕੱਪੜਾ ਪਿਆ ਹੋਵੇ ਤਾਂ ਤੁਸੀਂ ਇਹਨੂੰ ਚੌਰਸ ਤਰੀਕੇ ਨਾਲ, ਇਹ 18 ਇੰਚ ਲੰਬਾ ਸੀ ਮੈਂ ਲਿਆ ਸੀ ਤੇ ਤੁਸੀਂ 10 ਕੁ ਇੰਚ ਜਿਹੜਾ ਇਹ ਚੌੜਾ ਹੋਣਾ। ਤੇ ਫਿਰ ਇਹਦੇ ਵਿੱਚ ਆਪਾਂ ਬਾਕਸ ਇੱਕ ਬਣਾ ਲੈਣਾ ਹੈ, 5 ਇੰਚ ਚੌੜਾ ਤੇ 5 ਇੰਚ ਲੰਬਾ ਆਪਾਂ ਬਾਕਸ ਬਣਾ ਲੈਣਾ ਹੈ। ਬਾਕਸ ਆਪਾਂ ਤਾਂ ਬਣਾਉਣਾ ਹੈ ਕਿਉਂਕਿ ਆਪਾਂ ਜੋ ਵੀ ਇਹਦੇ ਵਿੱਚ ਆਈਟਮ ਰੱਖੀਏ ਤੇ ਉਹ ਸਾਨੂੰ ਦਿਖਾਈ ਦੇਵੇ। ਤੇ ਤੁਹਾਨੂੰ ਕੋਈ ਔਨਲਾਈਨ ਜਿਹੜਾ ਉਹ ਦੂਜਾ ਮਤਲਬ ਕਿ ਖਰੀਦਣ ਦੀ ਲੋੜ ਨਹੀਂ, ਤੁਸੀਂ ਘਰ ਵੀ ਐਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਘਰ ਬਣਾ ਸਕਦੇ ਜੇ ਇਸ ਨੂੰ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਇੱਕ ਤੁਹਾਡੀ ਸਪੇਸ ਜਿਹੜੀ ਉਹ ਸੇਵਿੰਗ ਹੋ ਜਾਏਗੀ ਇਸ ਤਰੀਕੇ ਨਾਲ ਬਣਾਉਣ ਦੇ। ਇੱਕ ਵਾਰ ਤਾਂ ਤੁਹਾਨੂੰ ਥੋੜ੍ਹਾ ਹਾਰਡ ਵਰਕ ਕਰਨਾ ਪੈਣਾ ਥੋੜ੍ਹਾ ਬਹੁਤਾ, ਤੇ ਬਾਅਦ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤੁਹਾਡਾ ਸਾਲੋਂ ਸਾਲ ਚੱਲਣ ਵਾਲਾ ਜਿਹੜਾ ਇਹ ਆਰਗੇਨਾਈਜ਼ ਜਿਹੜਾ ਬਣਿਆ ਰਹੇਗਾ। ਤੇ ਹਾਂਜੀ, ਤੇ 5 ਇੰਚ ਆਪਾਂ ਤੇ ਥੋੜ੍ਹਾ ਜਿਹਾ ਕੱਪੜਾ ਨਾ ਚੁੱਕ ਕੇ, ਦੋਵੇਂ ਕੱਪੜੇ ਨਾ ਕੱਟ ਦਿਓ, ਬਸ ਇੱਕ, ਕਿਉਂਕਿ ਮੈਂ ਉਹ ਦੋਨਾਂ ਸਾਈਡ ਤੋਂ ਕੱਟਿਆ ਨਹੀਂ ਸੀ, ਇਸ ਕਰਕੇ ਮੈਂ ਇੱਕ ਸਾਈਡ ਜਿਹੜੀ ਆ ਉਹ ਇੱਥੋਂ ਉੱਪਰੋਂ ਕੱਟ ਕੇ 5 ਇੰਚ ਦਾ ਬਾਕਸ ਜਿਹੜਾ ਆਪਾਂ ਇੱਦਾਂ ਸਾਰੇ ਬਣਾ ਕੇ ਜਿਹੜੇ ਉਹ ਤਿਆਰ ਕਰ ਲੈਣੇ ਆ। ਤੇ ਹੁਣ ਤੁਹਾਡੇ ਕੋਲ ਕੋਈ ਵੀ ਜਿਹੜੀ ਟਰਾਂਸਪੇਰੈਂਟ ਜਿਹੜੀ ਸੀਟ ਵਗੈਰਾ ਜਿਹੜੇ ਬੱਚਿਆਂ ਦੀ ਪਈ ਹੁੰਦੀ ਆ, ਜਿਹਦੇ ਵਿੱਚ ਫਾਈਲਾਂ ਵਗੈਰਾ ਰੱਖਦੇ ਆ, ਮੇਰੇ ਤੋਂ ਬਹੁਤ ਸਾਰੀਆਂ ਪਈਆਂ ਸੀ, ਇਸ ਕਰਕੇ ਮੈਂ ਉਹਨੂੰ ਹੀ ਕੱਟ ਕਰ ਲਿਆ। ਜੇ ਤੁਹਾਡੇ ਕੋਲ ਫੈਬਰਿਕ ਗਲੂ ਹੋਵੇ ਤਾਂ ਤੁਸੀਂ ਫੈਬਰਿਕ ਗਲੂ ਨਾਲ ਵੀ ਉੱਪਰ ਚਿਪਕਾ ਸਕਦੇ ਜੀ, ਬਟ ਜੇ ਤੁਹਾਡੇ ਕੋਲ ਨਹੀਂ ਹੋਵੇ ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ। ਇਸ ਤਰੀਕੇ ਨਾਲ ਤੁਸੀਂ ਸਿਲਾਈ ਕਰਕੇ ਤੇ ਤੁਸੀਂ ਇਹਨੂੰ ਉੱਪਰੋਂ ਬਣਾ ਸਕਦੇ ਜੇ। ਤੇ ਉੱਪਰ ਆਪਾਂ ਥੋੜ੍ਹਾ ਜਿਹਾ ਨੇਫਾ ਭੰਨ ਦੇਣਾ ਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਡੋਰੀ, ਤੇ ਡੋਰੀ ਵੀ ਆਪਾਂ ਕਿਤੋਂ ਬਣਾਉਣੀ ਨਹੀਂ ਹੈਗੀ, ਕਿਉਂਕਿ ਮੋਸਟਲੀ ਟਰਾਊਜ਼ਰ ਵਗੈਰਾ ਦੇ ਵਿੱਚ ਡੋਰੀਆਂ ਜਿਹੜੀਆਂ ਉਹ ਨਿਕਲ ਜਾਂਦੀਆਂ ਨੇ ਤੇ ਉਹਨੂੰ ਸਾਂਭ ਕੇ ਰੱਖਿਆ ਕਰੋ। ਤੇ ਇਸ ਤਰੀਕੇ ਨਾਲ ਤੁਸੀਂ ਡੋਰੀ ਜਿਹੜੀ ਇਹਦੇ ਵਿੱਚ ਇਨਸਰਟ ਕਰ ਲੈਣੀ ਆ ਉੱਪਰੋਂ ਤੇ ਨੀਚੋਂ ਬਾਟਮ ਤੋਂ ਤੁਸੀਂ ਇਹਨੂੰ ਸਟਿਚ ਕਰ ਦੇਣਾ ਆ ਤੇ ਬਹੁਤ ਹੀ ਵਧੀਆ ਆਰਗੇਨਾਈਜ਼ ਬਣ ਕੇ ਜਿਹੜਾ ਉਹ ਤੁਹਾਡਾ ਤਿਆਰ ਹੋ ਜਾਏਗਾ। ਤੇ ਹਾਂਜੀ, ਨੀਚੇ ਆਪਾਂ ਬਾਟਮ ਤੇ ਕਰ ਲਿਆ ਜੀ ਇਹਨੂੰ ਸਟਿਚ। ਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਜਲਦੀ ਨਾਲ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਜਿਨ੍ਹਾਂ ਨੂੰ ਕੋਈ ਇੱਦਾਂ ਦੇ ਇੰਟਰਸਟ ਹੋਵੇ ਇੱਦਾਂ ਦੀ ਆਈਟਮਾਂ ਬਣਾਉਣ ਵਿੱਚ। ਤੇ ਹੈਲਪਫੁਲ ਤੇ ਬਹੁਤ ਜ਼ਿਆਦਾ ਹੀ ਹੈ ਜੀ ਤੁਹਾਡੇ ਵਾਸਤੇ, ਸਪੇਸ ਸੇਵਿੰਗ ਹੈ।
ਤੇ ਹਾਂਜੀ, ਤੇ ਦੇਖੋ, ਮੈਂ ਵੀ ਮੋਸਟਲੀ ਮੈਂ ਜੁੱਤੀਆਂ ਡੱਬਿਆਂ ਦੇ ਵਿੱਚ ਵੀ ਰੱਖਦੀ ਹਾਂ, ਪਰ ਡੱਬੇ ਵੀ ਕਈ ਵਾਰੀ ਨਾ ਟੁੱਟ ਵਗੈਰਾ ਜਾਂਦੇ ਆ ਤੇ ਫਿਰ ਪੋਲੀਥੀਨ ਦੇ ਵਿੱਚ ਰੱਖੀਆਂ ਜਾਂਦੀਆਂ ਨੇ, ਤੇ ਪੋਲੀਥੀਨ ਵਿੱਚ ਵੀ ਪੂਰੀ ਜਿਹੜੀ ਆ ਉਹ ਨਹੀਂ ਜਿਹੜਾ ਆਉਂਦੀ ਤੇ ਮਤਲਬ ਉੱਪਰੋਂ ਓਪਨ ਜਿਹੇ ਰਹਿੰਦੇ ਨੇ। ਤੇ ਫਿਰ ਆਪਾਂ ਜਿਹੜੀ ਆ ਆਪਾਂ ਇਹ ਵਾਲਾ ਔਰਗਨਾਈਜ਼ ਬਣਾ ਕੇ ਆਪਾਂ ਜੁੱਤੀਆਂ ਜਿਹੜੀਆਂ ਇਹਦੇ ਵਿੱਚ ਰੱਖ ਸਕਦੇ ਹਾਂ, ਜਿੰਨੇ ਮਰਜ਼ੀ ਬਣਾਓ। ਮੈਂ ਫੋਰ ਬਣਾਏ ਸੀ ਤੇ ਹੋਰ ਵੀ ਇਸ ਤਰੀਕੇ ਨਾਲ ਬਣਾ ਕੇ ਪੂਰਾ ਆਪਾਂ ਜਿਹੜਾ ਆਪਣਾ ਡਰਾਅਰ ਹੈ, ਆਪਾਂ ਇਸ ਤਰੀਕੇ ਨਾਲ ਔਰਗਨਾਈਜ਼ ਜਿਹੜਾ ਕਰ ਲਵਾਂਗੇ ਤੇ ਸਪੇਸ ਜਿਹੜੀ ਸੇਵਿੰਗ ਹੋ ਜਾਏਗੀ ਸਾਡੀ। ਤੇ ਵੀਡੀਓ ਵਧੀਆ ਤੋਂ ਵਧੀਆ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਲਾਈਕ ਕਰਨਾ ਨਾ ਭੁੱਲਿਓ। ਤੇ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਆਪਣੀ ਸਪੇਸ ਜਿਹੜੀ ਉਹ ਸੇਵ ਕਰ ਸਕਦੇ ਜੀ। ਤੇ ਜਿੱਦਾਂ ਨਾ ਡੱਬੇ ਦੇ ਵਿੱਚ ਇਹ ਬਸ ਸਿਰਫ ਦੋ ਡੱਬੇ ਆਉਂਦੇ ਨੇ, ਜ਼ਿਆਦਾ ਨਹੀਂ ਆਉਂਦੇ। ਤੇ ਫਿਰ ਇਸ ਤਰੀਕੇ ਨਾਲ ਤੁਸੀਂ ਤਿੰਨ ਜਿਹੜੀਆਂ ਜੁੱਤੀਆਂ ਇੱਕੋ ਹੀ ਜਗ੍ਹਾ 'ਤੇ ਤੁਸੀਂ ਰੱਖ ਸਕਦੇ ਜੇ ਡੱਬਿਆਂ ਦੇ ਵਿੱਚ ਤੋਂ ਬਿਨਾਂ ਹੀ। ਨਾ ਤੁਹਾਨੂੰ ਡੱਬੇ ਸਾਂਭਣ ਦੀ ਕੋਈ ਲੋੜ ਹੈ ਤੇ ਜੁੱਤੀਆਂ ਦੇ ਵਿੱਚ ਡਸਟ ਵਗੈਰਾ ਜਿਹੜੀ ਤੁਹਾਡੀ ਨਹੀਂ ਪਵੇਗੀ, ਐ ਵਧੀਆ ਸੇਫ ਜਿਹੜੀਆਂ। ਤੇ ਦੂਸਰਾ ਤੁਹਾਨੂੰ ਲੱਭਣ ਦੀ ਕੋਈ ਲੋੜ ਨਹੀਂ ਕਿ ਕਿਹੜੇ ਡੱਬੇ 'ਚ ਮੇਰੀ ਜੁੱਤੀ ਹੈ, ਤੁਹਾਨੂੰ ਐ ਉੱਪਰੋਂ ਹੀ ਜਿਹੜੀ ਉਹ ਲੱਭ ਜਾਏਗੀ। ਤੇ ਹਾਂਜੀ, ਨੈਕਸਟ ਵਨ ਜਿਹੜੀ ਆਪਾਂ ਪ੍ਰੋਟੀਨ ਵਗੈਰਾ ਜਿਹੜਾ ਆਪਾਂ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਜਿਹੜੀ ਆ ਪ੍ਰੋਟੀਨ ਵਾਲੀ ਜਿਹੜੀ ਆ ਵੀਡੀਓ ਆ। ਤੇ ਹਾਂਜੀ, ਪਹਿਲਾਂ ਮੈਂ ਬਣਾ ਰਹੀ ਹਾਂ ਜੀ ਚਟਨੀ, ਜਿਹਦੀ ਆਪਾਂ ਪੀਨਟ ਚਟਨੀ ਬਣਾਉਣੀ ਆ। ਜਿਹਦੇ ਵਿੱਚ ਮੈਂ ਪਾ ਲਿਆ ਜੀ ਪਹਿਲਾਂ ਕੋਕੋਨਟ ਤੇ ਥੋੜ੍ਹਾ ਜਿਹਾ ਪਾਇਆ ਜੀ ਅਦਰਕ ਤੇ ਦੋ ਮਿਰਚਾਂ ਤੇ ਇਮਲੀ। ਇਮਲੀ ਜੇ ਨਾ ਹੋਵੇ ਤਾਂ ਤੁਸੀਂ ਇਸ ਵਿੱਚ ਨਿੰਬੂ ਵੀ ਪਾ ਸਕਦੇ ਜੀ, ਉਹਦੇ ਨਾਲ ਵੀ ਬਹੁਤ ਵਧੀਆ ਬਣੇਗੀ। ਤੇ ਫਿਰ ਤੁਸੀਂ ਜੀਰਾ ਪਾਊਡਰ ਜਿਹੜਾ ਉਹ ਪਾ ਲੈਣਾ ਆ ਤੇ ਥੋੜ੍ਹਾ ਕਾਲਾ ਨਮਕ ਤੇ ਦੂਸਰਾ ਵਾਈਟ ਨਮਕ ਪਾ ਦੇਣਾ। ਤੇ ਇਹਦੇ ਵਿੱਚ ਮੈਂ ਪੀਨਟ ਪਾਇਆ ਸੀ। ਪੀਨਟ ਵਾਲੀ ਜਿਹੜੀ ਮੂੰਗਫਲੀ ਜਿਹੜੀ ਮੇਰੀ ਆ ਵੀਡੀਓ ਸਕਿਪ ਹੋ ਗਈ ਕਿਉਂਕਿ ਲਾਈਟ ਨਾ ਆਉਣ ਦੀ ਵਜ੍ਹਾ ਸੇ ਮੈਨੂੰ ਉਹ ਇੱਦਾਂ ਹੀ ਬਣਾਉਣੀ ਪਈ। ਤੇ ਹਾਂਜੀ, ਤੇ ਫਿਰ ਨੈਕਸਟ ਵਨ ਆਪਾਂ ਰਾਈਸ ਜਿਹੜੇ ਆ 2-3 ਘੰਟੇ ਜਿਹੜੇ ਆ ਉਹ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਲੈਣੇ ਆ ਤੇ ਫਿਰ ਉਹਨਾਂ ਨੂੰ ਆਪਾਂ ਬਿਨਾਂ ਪਾਣੀ ਤੋਂ ਹੀ ਗ੍ਰਾਈਂਡ ਕਰਨਾ। ਜੇ ਪਾਣੀ ਦੀ ਲੋੜ ਪਈ ਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਤੁਸੀਂ ਜ਼ਿਆਦਾ ਨਹੀਂ ਪਾਉਣਾ। ਬਟ ਮੈਂ ਇਹਦੇ ਵਿੱਚ ਪਾ ਲਿਆ ਸੀ ਜੀ ਦਹੀਂ। ਦਹੀਂ ਨਾਲ ਫਰਮਨੇਟ ਬਹੁਤ ਹੀ ਜਲਦੀ ਹੋ ਜਾਂਦਾ ਆ ਤੇ ਵਧੀਆ ਤੁਹਾਡਾ ਇੱਕ ਬ੍ਰੇਕਫਾਸਟ ਬਣ ਕੇ ਇੱਕ ਪ੍ਰੋਟੀਨ ਵਾਲਾ ਜਿਹੜਾ ਉਹ ਤਿਆਰ ਹੋ ਜਾਂਦਾ। ਨੈਕਸਟ ਵਨ ਇਹਦੇ ਵਿੱਚ ਪਾਇਆ ਸੀ ਜੀ ਛੋਲਿਆਂ ਦੀ ਦਾਲ ਜਿਹੜੀ, ਉਹਨੂੰ ਮੈਂ 2-3 ਘੰਟੇ ਜਿਹੜਾ ਭਿਉਂ ਕੇ ਰੱਖਿਆ ਸੀ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਕਿਉਂਕਿ ਆਪਾਂ ਦਹੀਂ ਚੌਲਾਂ ਦੇ ਵਿੱਚ ਪਾ ਲਿਆ ਸੀ। ਤੇ ਥੋੜ੍ਹੀ ਵਿੱਚ ਪਾ ਲਈ ਮੈਂ ਹਿੰਗ, ਕਿਉਂਕਿ ਹਿੰਗ ਨਾਲ ਜਿਹੜੀ ਡਾਈਜੈਸ਼ਨ ਵਧੀਆ ਹੋ ਜਾਂਦਾ ਆ। ਤੁਹਾਨੂੰ ਜੇ ਐਸਿਡ ਵਗੈਰਾ ਦੀ ਪ੍ਰੋਬਲਮ ਹੋਏ ਤਾਂ ਉਹ ਨਹੀਂ ਹੁੰਦੀ ਇਹਦੇ ਨਾਲ। ਤੇ ਹਾਂਜੀ, ਤੇ ਫਿਰ ਆਪਾਂ ਇਹਨੂੰ ਵੀ ਗ੍ਰਾਈਂਡ ਕਰਕੇ ਤੇ ਇੱਕ ਜਿਸ ਕੌਲੀ ਨਾਲ ਤੁਸੀਂ ਸਾਰੀਆਂ ਚੀਜ਼ਾਂ ਨਾਪੀਆਂ ਹੋਣ ਤੇ ਉਹੀ ਇੱਕ ਕੌਲੀ ਭਰ ਕੇ ਇਹਦੇ ਵਿੱਚ ਪਾ ਦੇਣੀ ਹੈ ਜੀ ਪਾਣੀ ਦੀ, ਪਰ ਜ਼ਿਆਦਾ ਪਤਲਾ ਜਿਹੜਾ ਉਹ ਨਹੀਂ ਕਰਨਾ ਕਿਉਂਕਿ ਜ਼ਿਆਦਾ ਪਤਲਾ ਹੋ ਗਿਆ ਬੈਟਰ ਤੇ ਫਿਰ ਜਿਹੜਾ ਉਹ ਵਧੀਆ ਜਿਹੜਾ ਉਹ ਨਹੀਂ ਬਣੇਗਾ। ਤੇ ਇੱਕਦਮ ਬਹੁਤ ਹੀ ਟੇਸਟੀ ਤੇ ਯੂਨੀਕ ਜਿਹੀ ਰੈਸਪੀ ਆ, ਟਰਾਈ ਜ਼ਰੂਰ ਕਰਿਓ ਤੇ ਬਣਾ ਕੇ ਜ਼ਰੂਰ ਦੇਖਿਓ। ਤੇ ਹਾਂਜੀ, ਤੇ ਫਿਰ ਆਪਾਂ ਲੈ ਲੈਣਾ ਜੀ ਤਵਾ ਨੌਨ ਸਟਿਕ, ਜੇ ਤੁਸੀਂ ਲੋਹੇ ਦਾ ਵੀ ਲੈ ਸਕਦੇ ਜੇ। ਤੇ ਆਪਾਂ ਇਹਨੂੰ ਗਰਮ ਕਰਕੇ ਫਿਰ ਇਹਦੇ ਉੱਪਰ ਪਾਣੀ ਪਾਉਣਾ ਆ ਤੇ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਜਿਹੜਾ ਡੋਸੇ ਦੀ ਤਰ੍ਹਾਂ ਜਿਹੜਾ ਫੈਲਾ ਲੈਣਾ ਹੈ। ਜੇ ਇਹਨੂੰ ਬਿਲਕੁਲ ਸਿਮ ਗੈਸ 'ਤੇ ਪਕਾਉਣਾ। ਜੇ ਆਪਾਂ ਇਹਨੂੰ ਸਿਮ ਗੈਸ 'ਤੇ ਬਣਾਵਾਂਗੇ ਤੇ ਜ਼ਿਆਦਾ ਕ੍ਰਿਸਪੀ ਤੇ ਕੁਰਕੁਰਾ ਜਿਹੜਾ ਬਣ ਕੇ ਹੋਵੇਗਾ ਤਿਆਰ। ਜੇ ਆਪਾਂ ਇਹਨੂੰ ਲੋ ਬਾਲਣ ਹੀ ਕਰਾਂਗੇ ਕਿ ਜ਼ਿਆਦਾ ਗੈਸ ਜਿਹੜੀ ਫਲੇਮ ਜਿਹੜੀ ਉਹ ਜ਼ਿਆਦਾ ਹਾਈ ਹੋਵੇਗੀ ਤੇ ਫਿਰ ਵਧੀਆ ਨਹੀਂ ਬਣੇਗਾ। ਤੇ ਫਿਰ ਆਪਾਂ ਜਦੋਂ ਬਣ ਜਾਏਗਾ ਤੇ ਫਿਰ ਇਹਦੇ ਚਾਰੋਂ ਸਾਈਡ 'ਤੇ ਬਟਰ ਲਾ ਦੇਣਾ ਆ। ਤੇ ਮੈਂ ਇਹਦੇ ਵਿੱਚ ਫਿਲਿੰਗ ਪਾਈ ਸੀ ਜੀ ਆਲੂਆਂ ਦੀ, ਤੇ ਤੁਸੀਂ ਇਹਦੇ ਵਿੱਚ ਪਨੀਰ ਵਗੈਰਾ ਵੀ ਤੁਸੀਂ ਪਾ ਸਕਦੇ ਜੇ, ਤੁਸੀਂ ਇਸ ਨੂੰ ਹੋਰ ਰਿਚ ਬਣਾ ਕੇ ਖਾ ਸਕਦੇ ਜੀ। ਬਟ ਅੱਜ ਮੈਂ ਮਤਲਬ ਕਿ ਇਹਦੇ ਵਿੱਚ ਆਲੂਆਂ ਦੀ ਫਿਲਿੰਗ ਜਿਹੜੀ ਆ ਉਹ ਪਾਈ ਸੀ। ਤੇ ਪੀਨਟ ਚਟਨੀ ਨਾਲ ਤੇ ਬਹੁਤ ਹੀ ਵਧੀਆ ਤੇ ਟੇਸਟੀ ਬਹੁਤ ਹੀ ਲੱਗਦਾ ਆ ਕਿ ਬੱਚੇ ਤੁਹਾਡੇ ਤੋਂ ਰੋਜ਼ ਡਿਮਾਂਡ ਕਰਨਗੇ ਕਿ ਇਹੀ ਬਣਾਓ। ਤੇ ਬਟ ਇਹੀ ਆ ਕਿ ਫਲੇਮ ਜਿਹੜੀ ਹੈ ਗੈਸ ਦੀ ਬਿਲਕੁਲ ਸਿਮ ਗੈਸ 'ਤੇ ਇਹਨੂੰ ਬਣਾਉਣਾ ਆ। ਜ਼ਿਆਦਾ ਜਿਹੜੀ ਫਲੇਮ ਜਿਹੜੀ ਉਹ ਗੈਸ ਦੀ ਜ਼ਿਆਦਾ ਹਾਈ ਨਹੀਂ ਕਰਨੀ। ਜੇ ਜ਼ਿਆਦਾ ਹਾਈ ਹੋਵੇਗੀ ਤੇ ਫਿਰ ਕ੍ਰਿਸਪੀ ਜ਼ਿਆਦਾ ਉਹ ਜਿਹੜਾ ਨਹੀਂ ਬਣੇਗਾ। ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ।